ਤੁਹਾਡੇ ਖਾਤੇ ਬੰਦ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਸਾਰੇ ਠੀਕ ਹੋ? ਅਸੀਂ ਲੱਗੇ ਹਾਂ ਅੱਜ, ਨੰਬਰਦਾਰ ਸਾਹਿਬ ਆਏ ਮੋਟਰ ਤੇ, ਤੇ ਕਣਕ ਨੂੰ ਲੱਗੇ ਪਾਣੀ ਲਾਉਣ।
ਖੁਸ਼ੀ ਦਾ ਵੀ ਆਧਾਰ ਕਾਰਡ ਤੇ ਫੋਟੋ।
ਪਹਿਲਾ ਪਾਣੀ ਕਣਕ ਨੂੰ ਆਪਾਂ ਅੱਜ ਲਾ ਦਿੱਤਾ ਜੀ। ਵੇਖੋ, ਕੱਲ ਖਾਦ ਪਾਈ ਸੀ ਤੇ ਅੱਜ ਇਹਨਾਂ ਪਾਣੀ ਲਾਤਾ। ਵਾਹਿਗੁਰੂ ਬਾਬਾ ਨਾਨਕ।
ਕਮੈਂਟ ਕਰਕੇ ਦੱਸਿਓ ਵੀ ਪਹਿਲੋਂ ਖਾਦ ਪਾਉਣੀ ਚਾਹੀਦੀ ਹੈ ਕਿ ਨਹੀਂ ਪਾਉਣੀ।
ਆਹੋ, ਇਹਨਾਂ ਪਹਿਲਾਂ ਖਾਦ ਪਾਈ ਆ ਤੇ ਬਾਬਾ ਜੀ ਟਾਹਲੀ ਸਾਹਿਬ ਵਾਲਿਆਂ ਨੇ ਪਾਈ ਆ। ਉਹ ਕਹਿੰਦੇ ਬਹਿੰਦੀ ਨੀ ਕਣਕ, ਪਹਿਲਾਂ ਖਾਦ ਪਾ ਦੋ। ਤੇ ਤੇ ਸਾਡੇ ਸਾਰੇ ਇੱਥੇ ਕਹਿਣ ਡੇ ਸੀ ਨਾ ਪਾਓ, ਕੋਈ ਫਾਇਦਾ ਨਹੀਂ, ਭਰ ਕੇ ਪਾਓ। ਸਾਡੀ ਮਿੱਟੀ ਥੋੜੀ ਜਿਹੀ ਆ, ਕਲਰੀ ਜ਼ਮੀਨ ਆ, ਹੋਰ ਹਿਸਾਬ ਦੀ ਘੁੱਟੀ ਜਿਹੀ ਜਾਂਦੀ ਆ। ਤੇ ਚਲਾਤੀ ਮੋਟਰ। ਸਾਡੇ ਹੋ ਚੱਲੇ ਪੱਠੇ ਵੀ
ਇੱਕ ਸਪਰੇਅ ਕੀਤੀ ਆ, ਉਹਦੇ ਨਾਲ ਖਾਦ ਜਿਹੜੀ ਪਾਣੀ ਵੀਹਾਂ ਦਿਨਾਂ ਬਾਅਦ,
ਸਾਗ ਵਿੱਚ। ਇਹ ਨਾ ਅਸੀਂ ਸੁੱਕੇ ਸਪਰੇਅ ਕਰਾਈ ਨਾ
ਵੀਹਾਂ ਦਿਨਾਂ ਬਾਅਦ ਪਾਣੀ
ਕਣਕ ਬੀਜ ਕੇ, ਤੇ ਉਹ ਤੋਂ ਵੀਹ ਦਿਨ ਬਾਅਦ ਪਾਣੀ ਲਾਉਣਾ ਹੀ ਲਾਉਣਾ ਪੈਂਦਾ। ਤੇ ਵੈਸੇ ਅੱਜ ਸਾਨੂੰ, ਅੱਜ ਕਿੰਨੀ ਤੇਈ ਤਰੀਕ ਕਿ ਚੌਵੀ, ਚਾਰ ਤਰੀਕ ਦੀ ਬੀਜੀ, ਅੱਜ ਵੀਹ ਦਿਨ ਹੋ ਗਏ ਆ।
ਆ ਗਈ।
ਇੱਕੀ ਦਿਨ ਬਾਅਦ ਭਰੀ ਦੀ ਆ। ਜਿਹੜੀ ਸਪਰੇਅ ਕਰਾਈ ਹੈ ਨਾ, ਉਹ ਵੀਹ ਦਿਨ ਵਿੱਚ ਵਿੱਚ ਕਰਾਉਣਾ ਹੁੰਦਾ ਆਪਾਂ, ਪਾਣੀ ਲਾਉਣਾ ਹੀ ਹੁੰਦਾ, ਇਸ ਕਰਕੇ।
ਪਹਿਲਾਂ ਵੀ ਹੋ ਗਿਆ ਸਾਗ ਹੋ ਗਿਆ,
ਮੈਂ ਕਹਿਣ ਲੱਗੀ ਅਮਰੂਦ ਨੀ ਆਪਣਾ ਕੋਈ ਲੱਗਾ ਤੇ ਅਮਰੂਦ ਵਢਾਈ ਛੱਡਿਆ।
ਪਹਿਲਾਂ ਹੋ ਗਿਆ ਤੇਰਾ।
ਸਾਡੇ ਬੜੇ ਰੁੱਖ ਸੀ ਇੱਧਰ ਉੱਧਰ, ਦਰੇਕਾਂ ਸੀ ਪਰਲੇ ਬੰਨੇ ਬੜੇ ਸੀ, ਤੇ ਉਹ ਟਾਹਲੀ ਸਾਹਿਬ ਵਾਲੇ ਬਾਬਾ ਜੀ ਆਏ, ਉਹਨਾਂ ਨੂੰ ਆਪਾਂ ਵਢਾਤੀਆਂ ਸੀ ਕਿ ਬਾਬਾ ਜੀ ਲੈ ਜਾਓ ਬਾਲਣ, ਅੜਦੀਆਂ ਟਰੈਕਟਰਾਂ ਟਰੂਕਟਰਾਂ ਦੇ ਨਾਲ ਵੀ। ਤੇ ਇੱਥੇ ਸਾਡਾ ਅਮਰੂਦ ਸੀ ਬਹੁਤ ਵੱਡਾ, ਤੇ ਉਹ ਵੀ ਇਹਨਾਂ ਵਢਾਤਾ, ਉਹ ਖਿਲਰਿਆ ਬੜਾ ਸੀ ਆ ਜਾਮਨੂੰ ਵਾਂਗਾ।
ਹੋ ਗਈ ਝੋਨਾ ਮਰ ਆ ਤੇਰੀ ਸਰੋਂ ਵੇਖ
ਹਾਂਜੀ, ਸਰੋਂ ਉੱਗੀ ਆ ਜਿਹੜੀ ਉਦਣ ਖਿਲਾਰ ਕੇ ਗਏ ਆ?
ਆ ਗਈ।
ਕਿੱਥੇ?
ਤੈਨੂੰ ਦੇ ਨਹੀਂ ਰਹੀ।
ਮੈਨੂੰ ਕਿੱਥੇ ਦਿਖਣੀ ਇੰਨੀ ਬਰੀਕ। ਹਾਂ, ਉੱਗ ਗਈ ਆ। ਵਧੀਆ ਸਗੋਂ ਹੋ ਜਾਏਗਾ ਸਾਗ। ਆ ਵੇਖੋ, ਸਾਡਾ ਸਾਗ ਹੋ ਚੱਲਿਆ ਹੁਣ। ਜਦੋਂ ਨੂੰ ਸਾਗ ਹੋਣਾ ਠੰਡ 'ਚ, ਉਦੋਂ ਨੂੰ ਰਿੱਝਣਾ ਨੀ, ਜੀ ਨੀ ਕਰਨਾ ਖਾਣ ਨੂੰ।
ਤੇਰਾ ਵੀ ਆਧਾਰ ਕਾਰਡ ਤੇ ਪੈਨ ਕਾਰਡ ਤੇ ਫੋਟੋਆਂ
ਹਾਂ,
ਦੂਜੀ ਦੇ
ਆ ਉੱਥੇ ਵੇਖੀ ਸਰੋਂ ਜਿਹੜੀ ਮੈਂ ਖਿਲਾਰੀ ਸੀ ਨਾ, ਇੱਥੇ ਉੱਗੀ ਨੀ ਸੀ ਨਾ ਤੇਲ ਵਾਲੀ ਸਰੋਂ, ਬੀ ਵਾਲੀ ਹਾਈਬ੍ਰਿਡ।
ਇੱਥੇ
ਤੇ ਤੁਸੀਂ ਉਦਣ ਮੈਨੂੰ ਆਖਿਆ ਸੀ ਕਿ ਇੱਥੇ ਖਿਲਾਰ ਦੇ,
ਆਹ ਹੋ ਗਈ ਸਾਰੀ ਆ।
ਤੇ ਮੈਂ ਕਿੰਨਾ ਬੀ ਖਿਲਾਰ ਕੇ ਗਈ ਹਾਂ।
ਉੱਗਣ ਡਈ ਆ। ਹੂੰ, ਬੜੀ ਸੋਹਣੀ। ਆਹ ਵੇਖੋ, ਮੈਂ ਡੋਡੀਆਂ ਖਾਂਦੀ ਖਾਂਦੀ ਆ ਗਈ। ਉੱਗਣ ਡਈ ਆ। ਇੰਨਾ ਕੁ ਥਾਂ ਦਰਖਤਾਂ ਕਰਕੇ, ਸ਼ੋਰੇ ਕਰਕੇ ਉਰੇ ਰਹਿ ਗਏ ਨੁੱਕਰ। ਇੱਥੇ ਫਿਰ ਮੈਂ ਉੱਦਣ ਪਾਲਕ ਸਰੋਂ ਖਿਲਾਰ ਗਈ ਹਾਂ। ਆਹ ਤੇਲ ਵਾਸਤੇ ਸਰੋਂ ਬੀਜੀ ਇੰਨੀ। ਉਹ ਪਰੇ ਸਾਰੇ ਪੱਠੇ ਆ। ਆਹ ਸਾਰੀ ਕਣਕ, ਉਹ ਸਾਡਾ ਘਰ।
ਕਮੈਂਟ ਜ਼ਰੂਰ ਕਰਿਆ ਕਰੋ।
ਆ ਵਿੱਚ ਕਿਸੇ ਦੀ ਕਿੱਲਾ ਥਾਂ ਵਾ, ਉਹ ਫੇਰ ਪਿੰਡ ਤੱਕ ਸੜਕ ਦੇ ਨਾਲ ਨਾਲ ਸਾਰੇ ਸਾਡੇ ਆ। ਸਾਡੀ ਪੈਲੀ ਆ ਉਹ ਕੋਠੀ ਤੱਕ, ਸਵਾ ਕਿੱਲਾ ਉਹ ਆ।